ਆਪਣੇ ਚੈਨਲ ਤੇ ਸਾਰਿਆਂ ਦਾ ਹੈ ਸਵਾਗਤ। ਅੱਜ ਆਪਾਂ ਥੋੜ੍ਹਾ ਜਿਹਾ ਸ਼ੂਟ ਲਵਾਂਗੇ ਬਾਈ ਬਲਰਾਜ ਦੀ ਕੋਠੀ ਦਾ, ਜਿਹਨੂੰ ਪਿਆਰ ਨਾਲ ਆਪਾਂ ਰਾਜ ਵੀ ਕਹਿ ਦਿੰਦੇ ਹਾਂ। ਮੇਰਾ ਪਿੰਡ ਤਲਵੰਡੀ ਅਕਲੀਆ ਤੇ ਮੇਰੇ ਪਿੰਡੋਂ ਹੀ ਆ ਬਾਈ ਬਲਰਾਜ, ਜਿਹਨੂੰ ਅਸੀਂ ਪਿਆਰ ਨਾਲ ਕਹਿੰਦੇ ਹਾਂ ਜੁਗਰਾਜ। ਬਾਈ ਦੀ ਕੋਠੀ ਦਾ ਆਪਾਂ ਥੋੜ੍ਹਾ ਸ਼ੂਟ ਲਵਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੈ ਤੇ ਕਿਵੇਂ ਕਿਵੇਂ ਥ੍ਰੀ ਡੀ ਕਰਵਾਈ ਹੈ। ਕੁਛ ਇਹਨਾਂ ਕੋਲ ਥ੍ਰੀ ਡੀ ਵੀ ਕਰਵਾਈ ਹੋਈ ਹੈ, ਕੁਛ ਇਹ ਲੱਕੜ ਦਾ ਕੰਮ ਵੀ ਅੰਦਰ ਚੱਲੀ ਜਾਂਦਾ ਹੈ। ਤੇ ਲੱਕੜ ਦੇ ਕੰਮ ਬਾਰੇ ਤੁਹਾਡੇ ਨਾਲ ਬਰੀਕ ਜਾਣਕਾਰੀ ਦੇਣਗੇ ਸਾਡੇ ਮਿਸਤਰੀ ਜਸਪਾਲ ਸਿੰਘ ਜੀ, ਜਿਹਨੂੰ ਅਸੀਂ ਪਿਆਰ ਨਾਲ ਪਾਲਾ ਕਹਿੰਦੇ ਹਾਂ। ਆਪਾਂ ਹੁਣ ਥੋੜ੍ਹਾ ਜਿਹਾ ਅੱਗੇ ਜਾ ਕੇ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੇ ਥ੍ਰੀ ਡੀ ਬਾਰੇ। ਥ੍ਰੀ ਡੀ ਤੋਂ ਬਾਅਦ ਆਪਾਂ ਫਿਰ ਅੱਗੇ ਜਾ ਕੇ ਤੁਹਾਨੂੰ ਕੋਈ ਡਾਊਨ ਸੀਲਿੰਗ ਬਾਰੇ ਦੱਸਾਂਗੇ। ਤੇ ਕੈਮਰਾਮੈਨ ਨੂੰ ਕਹੂੰਗਾ ਨਾਲ ਆ ਜੀ ਤੇ ਥੋੜ੍ਹਾ ਜਿਹਾ ਸ਼ੂਟ ਉਧਰ ਵੀ। ਇਹ ਹੈਗੀ ਹੈ ਜੀ ਨਵੀਂ ਚੀਜ਼ ਥ੍ਰੀ ਡੀ। ਥ੍ਰੀ ਡੀ ਥ੍ਰੀ ਡੀ ਬਾਰੇ ਕੈਮਰਾਮੈਨ ਥ੍ਰੀ ਡੀ ਦਿਖਾ ਥੋੜ੍ਹੀ ਜਿਹੀ। ਠੀਕ ਹੈ, ਥ੍ਰੀ ਡੀ ਵੱਜਦੀ ਹੈ ਮਿੱਤਰੋ, ਇਹ ਇੱਕ ਨਵੀਂ ਚੀਜ਼ ਹੈ, ਕਹਿਣ ਦਾ ਉਹ ਸ਼ਾਈਨਿੰਗ ਵੀ ਸੋਹਣੀ ਦਿੰਦੀ ਹੈ ਤੇ ਵਧੀਆ ਸੋਹਣੀ ਲੱਗਣ ਦੇ ਕਾਰਨ ਕਿਉਂਕਿ ਲੋਕ ਕੀ ਹੈ ਥ੍ਰੀ ਡੀ ਜ਼ਿਆਦਾ ਕਰਵਾ ਰਹੇ ਨੇ, ਕਿਉਂਕਿ ਪੋਰਚ ਆ, ਬੈਠਣ ਦੀ ਜਗ੍ਹਾ ਮੇਨ ਹੈ ਇਸ ਜਗ੍ਹਾ ਤੇ, ਮੇਨ ਜਗ੍ਹਾ ਪੋਰਚ ਹੈ। ਪੋਰਚ ਦੇ ਵਿੱਚ ਬੈਠਣ ਦੇ ਕਰਕੇ ਥ੍ਰੀ ਡੀ ਹੈ ਜਿਹੜੀ ਸੋਹਣੀ ਲੱਗਦੀ ਹੈ। ਤੇ ਹੁਣ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਬਾਈ ਜਸਪਾਲ ਨਾਲ ਪਾਲੇ ਨਾਲ ਵੀ ਲਵਾਂਗੇ ਲੱਕੜ ਬਾਰੇ, ਲੱਕੜ ਕਿਹੜੀ ਲੱਗ ਰਹੀ ਹੈ। ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ।
ਹੋਰ ਠੀਕ ਹੋ?
ਹਾਂਜੀ ਹਾਂ, ਠੀਕ ਹੈ ਜੀ, ਵਧੀਆ।
ਬਾਈ ਜੀ ਜਸਪਾਲ ਪਾਲਾ, ਇਹਨੂੰ ਪਿਆਰ ਨਾਲ ਪਾਲਾ ਕਹਿੰਦੇ, ਸਾਡੇ ਪਿੰਡੋਂ ਹੀ ਹੈ ਤੇ ਇੱਥੇ ਪਿੰਡ ਬਾਈ ਬਲਰਾਜ ਦੀ ਕੋਠੀ ਦੇ ਵਿੱਚ ਕੰਮ ਕਰ ਰਿਹਾ ਹੈ। ਬਾਈ ਬਲਰਾਜ, ਆਹ ਤਰ੍ਹਾਂ ਨਾਲ ਬਾਈ ਜਸਪਾਲ ਜੀ, ਤੁਸੀਂ ਕਿਹੜੀ ਲੱਕੜ ਲਾ ਰਹੇ ਹੋ ਬਾਈ ਜੀ? ਇਹ ਜਿਹੜੇ ਹੋਏ ਜਿਹੜੇ ਹੋਏ ਮੜਾ ਜਿਹੜਾ ਸਾਗਵਾਨ ਆ, ਕੋਲੰਬੀਆ ਦੀ ਹੈ।
ਸਾਗਵਾਨ ਹੈ ਜੀ ਇਹ, ਕੋਲੰਬੀਆ ਦੀ ਹੈ ਜੀ। ਹਾਂਜੀ ਹਾਂ।
ਬਾਈ ਕਹਿੰਦਾ ਵੀ ਸਾਗਵਾਨ ਦੀ ਲੱਕੜ ਵੱਜਦੀ ਹੈ, ਵਧੀਆ ਲੱਕੜ ਆ ਟੌਪ ਦੀ ਪੂਰੀ, ਤੇ ਕੋਲੰਬੀਆ ਦੀ ਸਾਗਵਾਨ ਵੱਜਦੀ ਹੈ। ਸਾਗਵਾਨ ਦੇ ਵਿੱਚ ਬੜੀਆਂ ਵੈਰਾਈਟੀਆਂ ਹੁੰਦੀਆਂ ਬਾਈ, ਹਨਾ?
ਹਾਂ, ਬਹੁਤ ਆਉਂਦੀਆਂ ਜੀ, ਐਮ ਪੀ ਟੇਕ ਆਉਂਦੀ ਹੈ ਕੋਲੰਬੀਆ ਦੀ, ਬਹੁਤ ਭਾਂਤੀਆਂ ਆਉਂਦੀਆਂ ਜੀ ਵੈਸੇ।
ਹਾਂ, ਜਿਹੜੇ ਹੋਏ ਮਾੜਾ ਜਿਹਾ। ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂ।
ਫਿਰ ਇਹ ਸਾਗਵਾਨ ਬਾਈ ਤੁਹਾਨੂੰ ਮੰਨ ਲਓ ਪੂਰੀ ਕੰਪਲੀਟ ਹੋ ਕੇ ਕਿੰਨੇ ਕੁ ਰੁਪਏ ਫੁੱਟ ਪੈ ਜਾਊਗੀ ਵਧੀਆ ਸਾਗਵਾਨ ਜੀ ਤੁਸੀਂ ਕਹਿ ਰਹੇ ਹੋ ਜਿਹੜੀ?
ਮੰਨ ਕੇ ਚੱਲੋ ਜੀ ਸਤਾਈ ਅਠਾਈ ਸੌ ਰੁਪਏ ਫੁੱਟ ਤਾਂ ਇਹ ਆਈ ਹੈ। ਠੀਕ।
ਸਤਾਈ ਅਠਾਈ ਸੌ ਰੁਪਏ ਫੁੱਟ ਆਈ ਹੈ ਬਾਈ ਕਹਿੰਦਾ।
ਹਾਂ, ਮੰਨ ਲਓ ਪਾਲਿਸ਼ ਕਰਾਉਣੀ ਹੈ ਉਦੋਂ ਇਹ ਕੰਮ ਕਰਦੀ ਹੈ, ਰੰਗ ਦੇ ਵਿੱਚ ਕੋਈ ਫਾਇਦਾ ਨਹੀਂ ਲਾਉਣ ਦਾ ਜੀ।
ਅੱਛਾ ਅੱਛਾ,
ਰੰਗ ਦੇ ਵਿੱਚ ਤਾਂ ਕੋਈ ਵੀ ਲੱਕੜ ਲਾ ਦਿਓ।
ਠੀਕ ਹੈ ਬਾਈ।
ਹਾਂ,
ਮੰਨ ਲਓ ਕਹਿਣ ਦਾ ਭਾਵ ਬਾਅਦ ਚ ਪੇਂਟ ਨਹੀਂ ਹੁੰਦੀ ਤੇ ਪਾਲਿਸ਼ ਹੋਊਗੀ।
ਪਾਲਿਸ਼ ਹੋਊਗੀ ਜੀ, ਸ਼ੀਸ਼ੇ ਵਾਂਗੂ ਮੰਨ ਲਓ ਆਪਾਂ ਨੂੰ ਮੂੰਹ ਦਿਸੂ ਵਿੱਚ ਪਾਲਿਸ਼ ਦੇ।
ਠੀਕ ਹੈ। ਅੱਛਾ, ਜਦੋਂ ਉਹਨੂੰ ਪਾਲਿਸ਼ ਕਰਤਾ, ਪੂਰੀ ਕੰਪਲੀਟ ਕਰਤੀ, ਤਾਂ ਬਾਈ ਜਸਪਾਲ ਕਹਿੰਦਾ ਵੀ ਪੂਰਾ ਤੁਸੀਂ ਮੂੰਹ ਵੀ ਦੇਖ ਸਕਦੇ ਹੋ, ਇੰਨੀ ਵਧੀਆ ਲੱਕੜ ਲੱਗੂਗੀ ਤੇ ਸ਼ਾਈਨਿੰਗ ਬਹੁਤ ਸੋਹਣੀ ਆਊਗੀ।
ਹਾਂ,
ਫਿਰ ਆਪਾਂ ਅੱਗੇ ਵੀਡੀਓ ਜਿਹੜੀ ਸ਼ੂਟ ਕਰਾਂਗੇ ਤਾਂ ਬਾਈ ਦੀ ਪੂਰੀ ਕੋਠੀ ਤਿਆਰ ਹੋ ਗਈ। ਬਾਈ ਕਹਿੰਦਾ ਵੀ ਸ਼ਾਈਨਿੰਗ ਐਂ ਦੇਊ ਜਿਵੇਂ ਕੋਈ ਮੂੰਹ ਦੇਖਣ ਵਾਲਾ ਸੀਸਾ ਆਪਣੇ ਮੂਹਰੇ ਲੱਗਿਆ ਹੁੰਦਾ ਹੈ। ਬਾਈ ਫਿਰ ਤੁਸੀਂ ਦੱਸਿਆ ਵੀ ਕਿੰਨੇ ਰੁਪਏ ਫੁੱਟ ਪਏਗੀ ਬਾਈ ਆਪਾਂ ਨੂੰ ਹੁਣ ਇਹ ਸਟਾਰਟ ਦੇ ਵਿੱਚ ਲਈ ਆਪਾਂ?
ਮੰਨ ਕੇ ਚੱਲੋ ਇਹ ਅਠਾਈ ਸੌ ਰੁਪਏ ਫੁੱਟ ਆਈ ਹੈ ਜੀ।
ਅਠਾਈ ਸੌ ਅਠਾਈ ਸੌ ਰੁਪਏ ਫੁੱਟ ਬਾਈ ਕਹਿੰਦਾ ਪਈ ਕੰਪਲੀਟ ਹੋ ਕੇ ਬਾਈ ਫਿਰ
ਠੀਕ ਹੈ। ਕੰਪਲੀਟ ਤਾਂ ਜੀ ਤੁਸੀਂ ਇਹ ਚੀਜ਼ਾਂ ਦੀ ਹੱਦ ਨਹੀਂ ਹੁੰਦੀ।
ਕੋਈ ਹੱਦ ਨਹੀਂ, ਮੰਨ ਲਓ ਕਿੰਨਾ ਵੀ ਮਟੀਰੀਅਲ ਵਧੀਆ ਸੋਹਣਾ ਲਾ ਸਕਦੇ ਹੋ, ਮੰਨ ਲਓ ਉਹਨਾਂ ਸ਼ਾਈਨਿੰਗ ਦੀ ਬਾਈ ਕਹਿੰਦਾ ਵੀ ਠੀਕ ਹੈ ਬਾਈ, ਠੀਕ ਹੈ,
ਹਾਂ, ਮੰਨ ਲਓ ਉਹ, ਹਾਂਜੀ ਹਾਂ, ਹਾਂਜੀ ਹਾਂ। ਹੁਣ ਜੇ ਪਾਲਿਸ਼ ਕਰਾਉਣੀ ਹੈ ਜੀ, ਜੇ ਇਸੇ ਲੱਕੜ ਤੇ ਆਪਾਂ ਰੰਗ ਕਰਾਉਣਾ ਹੈ ਤਾਂ ਮੰਨ ਲਓ ਪੈਂਤੀ ਚਾਲੀ ਹਜ਼ਾਰ ਰੁਪਏ 'ਚ ਵੀ ਹੋ ਜਾਊਗਾ ਜੀ ਰੰਗ ਤਾਂ।
ਅੱਛਾ, ਰੰਗ ਮੰਨ ਲਓ ਸਾਰੇ ਕਹਿੰਦਾ ਪੈਂਤੀ ਚਾਲੀ ਹਜ਼ਾਰ ਚ।
ਹਾਂ, ਇੱਕ ਕੋਠੀ ਦਾ, ਹਾਂਜੀ, ਵਿੱਚੇ ਲੇਬਰ ਲਾ ਕੇ ਵਿੱਚੇ ਰੰਗ।
ਠੀਕ ਹੈ, ਮਤਲਬ ਦੋਨੇ ਕੋਠੀਆਂ ਸੱਤਰ ਹਜ਼ਾਰ 'ਚ ਤਿਆਰ ਹੋ ਜਾਣਗੀਆਂ ਰੰਗ ਨਾਲ।
ਹਾਂਜੀ, ਹਾਂ, ਹਾਂਜੀ, ਕੱਲੀਆਂ ਜੋੜੀਆਂ ਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਜੇ ਮੰਨ ਲਓ ਪਾਲਿਸ਼ ਕਰਾਉਣੀ ਜੀ, ਪਾਲਿਸ਼ ਦਾ ਘੱਟੋ ਘੱਟ ਇੱਕ ਕੋਠੀ ਦੀ ਲੇਬਰ ਹੀ ਦੋ ਲੱਖ ਰੁਪਈਆ ਜੋੜੀਆਂ ਦੀ ਲੈਣਗੇ।
ਅੱਛਾ ਬਾਈ, ਮੰਨ ਲਓ ਪਾਲਸ਼ ਦੇ ਵਿੱਚ ਬਾਈ ਕਹਿੰਦਾ ਵੀ ਜਿਹੜਾ ਇੱਕ ਕੋਠੀ ਦਾ ਉਹ ਪੂਰਾ ਜਿੰਨਾ ਤਿਆਰ ਹੋਣ ਤੇ ਲੱਗਣਾ, ਕਹਿੰਦਾ ਦੋ ਲੱਖ ਪਾਲਸ਼ ਤੇ ਲੱਗਣਾ।
ਹੂੰ।
ਫਿਰ ਕਹਿੰਦਾ ਪਾਲਸ਼ ਦੇ ਨਾਲ ਸ਼ਾਈਨਿੰਗ ਇਹ ਚੀਜ਼ ਨੇ ਬੜੀ ਵਧੀਆ ਸੋਹਣੀ ਦੇਣੀ ਹੈ ਲਾਈਫ ਵੀ।
ਉਹਦੇ ਨਾਲ ਲਾਈਫ ਵੀ ਵੱਧਦੀ ਹੈ ਜੀ। ਹਾਂ, ਹਾਂਜੀ ਹਾਂਜੀ।
ਅੱਛਾ, ਮੰਨ ਲਓ ਜਦੋਂ ਪਾਲਸ਼ ਹੋ ਗਈ ਬਾਈ ਹਨਾ, ਫਿਰ ਉਹਦੇ ਲਈ ਕੋਈ ਧੁੱਪ ਪਾਣੀ ਘੱਟ ਲੱਗਦਾ,
ਪਾਣੀ ਦਾ ਤਾਂ ਕੋਈ ਉਹ ਹੀ ਨਹੀਂ ਹੁੰਦਾ ਜੀ ਬਸ।
ਪਾਣੀ ਦਾ ਤਾਂ ਮੰਨ ਲਓ ਕੋਈ ਅਸਰ ਹੀ ਨਹੀਂ ਹੁੰਦਾ, ਲੈਮੀਨੇਸ਼ਨ ਵਾਂਗੂ ਹੋ ਜਾਣੀ ਹੈ ਨਾ।
ਹਾਂ, ਮੰਨ ਲਓ ਲੈਮੀਨੇਸ਼ਨ ਵਾਲਾ ਕੰਮ ਹੁੰਦਾ ਇੱਕ ਤੇ।
ਬਾਈ ਨੇ ਦੱਸਿਆ ਵੀ ਜਦੋਂ ਪਾਲਿਸ਼ ਹੋ ਗਈ ਇੱਕ ਲੈਮੀਨੇਸ਼ਨ ਦੀ ਤਰ੍ਹਾਂ ਹੋ ਜਾਣਾ, ਤੇ ਸ਼ਾਈਨਿੰਗ ਵੀ ਵਧੀਆ ਦੇਣੀ ਤੇ ਪਾਣੀ ਦੇ ਧੁੱਪ ਦਾ ਅਸਰ ਵੀ ਉਹਦੇ ਤੇ ਨਹੀਂ ਹੋਣਾ।
ਇਹ ਜਿਹੜੇ ਆ ਦੇਖੋ ਰੇਸ਼ੇ ਆ ਜਿਹੜੇ ਇਹਦੇ,
ਨੇੜੇ ਕਰਕੇ ਦਿਖਾਓ, ਆਹ ਰੇਸ਼ਾ ਹੈ,
ਇਹ ਚਮਕੂਗਾ ਜੀ ਜਮਾ ਪੂਰਾ, ਪੂਰੀ ਚਮਕ ਦੇਣੀ ਹੈ ਜੀ ਇਹ ਚੀਜ਼ ਨੇ।
ਠੀਕ ਹੈ, ਇਹ ਰੇਸ਼ੇ ਨੇ ਪੂਰੀ ਚਮਕ ਦੇਣੀ ਹੈ। ਇਹ ਫਿਰ ਬਾਈ ਤੁਸੀਂ ਜਦੋਂ ਪਾਲਿਸ਼ ਹੋ ਗਈ ਬਾਈ ਜਸਪਾਲ ਹਨਾ, ਵੀ ਫਿਰ ਇਹ ਰੇਸ਼ਾ ਇਸੇ ਤਰ੍ਹਾਂ ਦਿਖਦਾ ਤੁਹਾਨੂੰ?
ਹਾਂਜੀ, ਐਂ ਦਿਸੂਗਾ ਜੀ ਵਿੱਚੋਂ ਮੰਨ ਲਓ ਐਂ।
ਨੇੜੋਂ ਦਿਖਾਓ ਮਾੜਾ ਜਿਹਾ, ਨੇੜੋਂ ਨੇੜੋਂ ਕੈਮਰਾਮੈਨ ਵੀ। ਇਹ ਜਿਹੜੇ ਰੇਸ਼ੇ ਨੇ ਬਾਈ ਕਹਿੰਦਾ ਜਦੋਂ ਪਾਲਿਸ਼ ਹੋ ਗਏ ਨਾ, ਫਿਰ ਇਹ ਹੋਰ ਸ਼ਾਈਨਿੰਗ ਦੇਣਗੇ, ਸੋਹਣੇ ਲੱਗਣਗੇ, ਇੱਕ ਸ਼ੀਸ਼ੇ ਦੀ ਤਰ੍ਹਾਂ ਚਮਕਣਗੇ।
ਹਾਂ, ਹਾਂਜੀ, ਹਾਂ,
ਤੇ ਬਾਈ ਤੁਸੀਂ ਹੁਣ ਇਹ ਲੱਕੜ ਮੰਨ ਲਓ ਤਿਆਰ ਕਰ ਰਹੇ ਹੋ ਨਾ, ਇਹਦੇ ਤੇ ਕੋਈ ਕੁੰਡਾ ਕਬਜ਼ਾ ਲਾਉਣ ਵਾਲੇ ਕੋਈ ਸਮੱਸਿਆ ਤੁਹਾਨੂੰ ਬਿਲਕੁਲ ਕੋਈ ਤਾਂ ਨਹੀਂ?
ਹਾਂਜੀ, ਹਾਂ। ਨਾ ਹੀ ਮੰਨ ਲਓ ਇਹ ਤੇ ਆਉਂਦੀ ਹੈ ਜੀ, ਮੰਨ ਲਓ ਇਹਦੇ ਸਖਤ ਵੀ ਹੈ ਜੀ ਮੰਨ ਲਓ ਪੱਲਾ, ਤੇ ਇਹ ਵੀ ਹੈ ਜੀ।
ਅੱਛਾ, ਸਖਤ ਹੈ,
ਮੰਨ ਲਓ ਜਦੋਂ ਅਸੀਂ ਹੁਣ ਪਹਿਲਾਂ ਪੱਲੇ ਕਸਾਂਗੇ ਜੀ ਕੱਚੇ ਕੱਚੇ ਕੱਸ ਕੇ ਕੁੰਡਾ ਕਬਜ਼ਾ ਸਾਰਾ ਕੱਸ ਕੇ ਦੁਬਾਰੇ ਖੋਲ ਕੇ ਅਸੀਂ ਦੇ ਕੇ ਉਹਨਾਂ ਨੂੰ ਰੰਗ ਵਾਲਿਆਂ ਨੂੰ ਪੇਂਟ ਜਿਹੜੇ ਪਹਿਲੇ ਪਾਲਿਸ਼ ਕਰਨਗੇ ਉਹਨਾਂ ਨੂੰ ਹੀ, ਉਹ ਫਿਰ ਘੱਟੋ ਘੱਟ ਦੋ ਮਹੀਨਿਆਂ ਦੇ ਵਿੱਚ ਇਹਨੂੰ ਪਾਲਿਸ਼ ਕਰਨਗੇ।
ਠੀਕ ਹੈ ਬਾਈ, ਪਾਸ਼ ਮਾਰਨਗੇ, ਠੀਕ ਹੈ। ਅੱਛਾ, ਬਾਈ ਕਹਿੰਦਾ ਵੀ ਪੂਰੀਆਂ ਇੱਕ ਕੋਠੀ ਦੇ ਕਿ ਦੋ ਕੋਠੀ ਦੇ ਮਹੀਨੇ ਦੋ ਮਹੀਨੇ ਲੱਗਣਗੇ ਬਾਈ?
ਹਾਂ, ਉਹ ਤਾਂ ਬੰਦਿਆਂ ਤੇ ਡਿਪੈਂਡ ਆ ਜੀ। ਦੋ ਮੰਨ ਲਓ ਦੋ ਇੱਕ ਕੋਠੀ ਤੇ ਵੀ ਦੋ ਬੰਦੇ ਹੁਣ ਮੰਨ ਲਓ ਦੋ ਮਹੀਨੇ ਲਾ ਦਿੰਦੇ ਜੀ।
ਦੋ ਮਹੀਨੇ ਲੱਗ ਜਾਂਦੇ। ਬਾਈ ਕਹਿੰਦਾ ਵੀ ਪਾਲਸ਼ ਦਾ ਕੰਮ ਬੜਾ ਮਿਹਨਤੀ ਮਿਹਨਤੀ ਕੰਮ ਆ ਸਵਾਲ ਬਾਈ ਨਾ, ਜਿਹੜਾ ਪਾਲਸ਼ ਦਾ ਕੰਮ ਆ ਬੜਾ ਮਿਹਨਤੀ ਆ।
ਹਾਂ, ਦੁਬਾਰਾ ਫੇਰ ਕੱਸਣਾ, ਹਾਂ, ਬਹੁਤ ਜ਼ਿਆਦਾ ਹੀ।
ਕਹਿੰਦਾ ਦੋ ਮਹੀਨੇ ਇੱਕ ਕੋਠੀ ਦੇ ਵੀ ਲੱਗ ਸਕਦੇ ਆ ਜੇ ਵਧੀਆ ਪੂਰੀ ਟੌਪ ਦੀ ਪਾਲਿਸ਼ ਕਰਾਉਣੀ ਹੈ, ਤੇ ਦੋਨਾਂ ਕੋਠੀਆਂ ਤੇ ਢਾਈ ਤਿੰਨ ਮਹੀਨੇ, ਕਿਉਂਕਿ ਕੁਝ ਲੇਬਰ ਜ਼ਿਆਦਾ ਵਧਾ ਲੈਂਦੇ, ਫਿਰ ਉਹਨਾਂ ਨੂੰ ਪਤਾ ਵੀ ਟਾਈਮ ਜ਼ਿਆਦਾ ਲੱਗਣਾ ਨਾ ਵੀ, ਫਿਰ ਉਹ ਲੇਬਰ ਵਧਾ ਦਿੰਦੇ ਸਪੈਸ਼ਲ।
ਹਾਂ, ਸਪੈਸ਼ਲ ਬੰਦਾ ਕਰਦਾ ਜੀ ਪਾਲਿਸ਼, ਆਮ ਨਹੀਂ ਕਰ ਸਕਦਾ ਜੀ।
ਬਾਈ ਕਹਿੰਦਾ ਸਪੈਸ਼ਲ ਬੰਦੇ ਪਾਲਿਸ਼ ਕਰਨਗੇ। ਤੇ ਅੱਗੇ ਤੁਹਾਨੂੰ ਜਾਣਕਾਰੀ ਹੋਰ ਵੀ, ਜਿਵੇਂ ਬਾਈ ਦੀ ਕੁਛ ਡਾਊਨ ਸੀਲਿੰਗ ਕੀਤੀ ਹੈ, ਬਾਕੀ ਆਪਾਂ ਬਾਈ ਬਰਾਜ ਤੋਂ ਪੁੱਛਾਂਗੇ ਕਿੰਨੇ ਉਹਨਾਂ ਦਾ ਮੰਨ ਲਓ ਹੁਣ ਤੱਕ ਕਿੰਨਾ ਖਰਚਾ ਆ ਗਿਆ। ਤੇ ਥੱਲੇ ਇਹਨਾਂ ਨੇ ਜਿਹੜੀ ਆਪਣੀ ਕੋਠੀ ਦੇ ਵਿੱਚ ਮੰਨ ਲਓ ਫਰਸ਼ ਲਾਈ ਹੋਈ, ਉਹ ਵੀ ਇਸ ਤਰ੍ਹਾਂ ਲੱਗੀ ਹੋਈ ਹੈ ਜਿਵੇਂ ਇੱਕ ਲੱਕੜ ਥੋੜ੍ਹੀ ਜਿਹੀ ਥੱਲੇ ਵੀ ਕੈਮਰਾਮੈਨ ਕਹੂੰਗਾ ਐਂ ਲੱਗਦਾ ਵੀ ਮਿੱਤਰੋ ਜਿਵੇਂ ਇੱਕ ਲੱਕੜ ਦੀ ਤਰ੍ਹਾਂ, ਕਿਉਂਕਿ ਇਹ ਵੀ ਨਵੀਂ ਚੀਜ਼ ਹੈ, ਥ੍ਰੀ ਡੀ ਵੀ ਇੱਕ ਨਵੀਂ ਚੀਜ਼ ਹੈ। ਤੇ ਬਾਈ ਜਿਹੜਾ ਕੰਮ ਕਰਾ ਰਿਹਾ ਵਧੀਆ ਮਹਿੰਗਾ ਕੰਮ ਟੌਪ ਦਾ ਸੋਹਣਾ ਕਰਵਾ ਰਿਹਾ, ਤੇ ਕੋਠੀ ਨੇ ਦੇਣੀ ਹੈ ਮਿੱਤਰੋ ਬੜੀ ਸ਼ਾਈਨਿੰਗ। ਆਉਣ ਵਾਲੇ ਟਾਈਮ 'ਚ ਆਪਾਂ ਬਾਈ ਦੀ ਜਦੋਂ ਪੂਰੀ ਕੰਪਲੀਟ ਹੋ ਗਈ ਕੋਠੀ, ਫਿਰ ਕੋਠੀ ਦੀ ਪੂਰੀ ਵੀਡੀਓ ਬਣਾ ਕੇ ਦਿਖਾਵਾਂਗੇ। ਬਾਕੀ ਬਾਈ ਘੋੜੀਆਂ ਦਾ ਸ਼ੌਕੀਨ ਹੈ, ਘੋੜੀਆਂ ਦੇ ਨਾਂ 'ਤੇ ਬਾਈ ਦਾ ਨਾਂ ਹੈ, ਰਾਜ ਘੋੜੀਆਂ ਵਾਲਾ ਬਾਈ ਦਾ। ਤੇ ਤੋਂ ਬਾਅਦ ਘੋੜੀਆਂ ਦੀ ਵੀਡੀਓ ਸ਼ੂਟ ਕਰਾਂਗੇ ਜਦੋਂ ਬਾਈ ਨੇ ਮਕਾਨ ਤਿਆਰ ਕਰ ਲਿਆ, ਕਿਉਂਕਿ ਹਜੇ ਪੁਰਾਣੇ ਮਕਾਨ ਚਿੰਤਾ ਨਹੀਂ ਬਣਾਉਂਦੇ ਆਪਾਂ, ਘੋੜੀਆਂ ਤਾਂ ਆਪਣੇ ਨਜ਼ਦੀਕ ਹੀ ਖੜੀਆਂ ਨੇ ਦੋ ਕਿੱਲਿਆਂ ਤੇ, ਪਰ ਘੋੜੀਆਂ ਦੀ ਵੀਡੀਓ ਉਦੋਂ ਬਣਾਵਾਂਗੇ ਜਦੋਂ ਬਾਈ ਨੇ ਸਾਰਾ ਮਕਾਨ ਆਪਦਾ ਤਿਆਰ ਕਰ ਲਿਆ। ਬਾਈ ਹੁਣ ਤੁਸੀਂ ਮੰਨ ਲਓ ਇਹ ਲੱਕੜ ਲਾ ਰਹੇ ਹੋ ਹਨਾ, ਕਹਿੰਦੇ ਸ਼ਾਈਨਿੰਗ ਵੀ ਸੋਹਣੀ ਦਿੰਦੀ ਆ, ਤੇ ਮਹਿੰਗੀ ਵੀ ਹੈ, ਕਿਉਂਕਿ ਚੰਗੀ ਚੀਜ਼ ਤੇ ਪੈਸੇ ਮਿੱਤਰੋ ਲੱਗਦੇ ਲੱਗਦੇ ਨੇ।
ਹਾਂਜੀ ਲੱਗਦੇ ਆ ਜੀ ਬਾਜ਼ਾਰ ਦੇ ਵਿੱਚ ਹਰ ਇੱਕ ਕੋ ਕੋਈ ਕਹਿ ਕੇ ਦੇਈ ਜਾਂਦਾ ਵੀ ਅਸੀਂ ਮੰਨ ਕੇ ਚਲੋ ਵੀ ਸਾਗਵਾਨ ਦਾ ਪੱਲਾ ਅੱਠ ਹਜ਼ਾਰ ਦਾ ਦਿੰਦੇ ਹਾਂ, ਦਸ ਦਾ।
ਹਾਂ, ਠੀਕ ਹੈ, ਠੀਕ ਹੈ ਬਾਈ,
ਗਾਰੰਟੀ ਹੈ ਜੀ। ਜਦੋਂ ਹੁਣ ਮੰਨ ਕੇ ਚਲੋ ਤੁਸੀਂ ਇਹਦੇ ਉੱਤੇ ਪੱਲੇ ਦੇ ਉੱਤੇ ਅੱਠ ਹਜ਼ਾਰ ਦੀ ਤਾਂ ਇੱਕ ਤੇ ਲੱਕੜ ਲੱਗ ਜੂ, ਠੀਕ ਹੈ, ਤੇ ਲੱਕੜ ਲੱਗ ਜੂ, ਫਿਰ ਮਾੜਾ ਮਾਲ ਆਪਾਂ ਕਿਉਂ ਲਵਾਈਏ ਜੀ?
ਠੀਕ ਹੈ ਬਾਈ। ਮੰਨ ਲਾ ਇੱਕ ਪੱਲੇ ਤੇ ਅੱਠ ਹਜ਼ਾਰ ਦੀ ਲੱਕੜੀ ਲੱਗੂਗੀ। ਠੀਕ ਹੈ ਬਾਈ, ਹਾਂ ਸਮਝ ਗਏ ਬਾਈ।
ਆਪਦੇ ਘਰੇ ਸਮਾਨ ਲਿਆਓ, ਠੀਕ ਹੈ, ਆਪਦੇ ਅੱਖਾਂ ਦੇ ਸਾਹਮਣੇ ਕਰੋ, ਠੀਕ ਹੈ।
ਠੀਕ ਹੈ ਬਾਈ।
ਜਦੋਂ ਅੱਜ ਦਿਹਾੜੀ ਬੰਦੇ ਦੀ ਅੱਠ ਸੌ ਰੁਪਈਆ ਹੋ ਰਹੀ ਹੈ, ਮੰਨ ਲਓ ਆਪਾਂ ਨੂੰ ਨੋਰਮਲ ਦਿਹਾੜੀ ਆ ਪੰਜ ਸੌ ਰੁਪਈਆ ਮਿਲਦਾ, ਇਹ ਮਿਸਤਰੀ ਦੀ ਮਿਸਤਰੀ ਦੀ ਦਿਹਾੜੀ ਅੱਠ ਸੌ ਰੁਪਈਆ ਜੀ, ਤੇ ਆਪਾਂ ਨੂੰ ਉਹ ਕਿੱਥੋਂ ਦੇ ਦੂਗਾ?
ਹਾਂ, ਜਮਾ ਨਾਰਮਲ ਦਿਹਾੜੀ ਪੰਜ ਸੌ ਨੂੰ ਮਿਲਦਾ, ਸਹੀ ਗੱਲ ਆ ਭਰਾ। ਠੀਕ ਹੈ ਬਾਈ।
ਘਰੋਂ ਤਾਂ ਕੋਈ ਨਹੀਂ ਨਾ ਦਿੰਦਾ ਜੀ, ਉਹ ਤਾਂ ਮਾਲ ਮਾੜਾ ਲਾਊਗਾ ਜੀ ਵਿੱਚ, ਠੀਕ ਹੈ।
ਹਾਂ, ਕਰੋ ਤਾਂ ਲੇਬਰ ਬਾਈ ਕੋਈ ਨਹੀਂ ਦਿੰਦਾ, ਸਹੀ ਗੱਲ ਹੈ। ਬਸ ਬਾਈ ਕਹਿੰਦਾ ਵੀ ਜਿੰਨਾ ਕੰਮ ਕਰਨਾ, ਕਹਿੰਦਾ ਕਿਉਂਕਿ ਆਪਾਂ ਅੱਗੇ ਥੋੜੀ ਸਿਫਾਰਿਸ਼ ਵੀ ਕਰਾਂਗੇ ਬਾਈ ਦੀ, ਸਿਫਾਰਿਸ਼ ਵਾਲੇ ਦੀ, ਬਾਈ ਤੋਂ ਕੰਮ ਕਰਵਾਓ। ਬਾਈ ਕਹਿੰਦਾ ਵੀ ਜਿਹੜੀ ਮਾੜੀ ਲੱਕੜ ਲਾਵਾਂਗੇ ਉਹ ਤੇ ਆਪਾਂ ਨੂੰ ਲੇਬਰ ਪੈਣੀ ਹੈ ਨਾ ਬਾਈ। ਥੋੜਾ ਕਹਿਣ ਦਾ ਭਾਵ ਬਾਈ ਦਾ ਵੀ ਮਾੜੀ ਲੱਕੜ ਜਿਹੜੀ ਲੱਕੜ ਉਹਤੇ ਪੈ ਜਾਣੀ ਲੇਬਰ, ਤੇ ਚੰਗੀ ਤੇ ਫਿਰ ਆਪਣੀ ਲੇਬਰ ਦੀ ਬਚਤ ਹੋ ਜਾਣੀ, ਸੋਹਣੀ ਚੀਜ਼ ਬਣ ਜਾਣੀ ਹੈ।
ਹਾਂਜੀ ਹਾਂ,
ਤੇ ਬਾਈ ਬੜਾ ਸੋਹਣਾ ਕੰਮ ਕਰਦਾ ਹੈ। ਤੇ ਬਾਈ ਨੂੰ ਆਪਾਂ ਇਸ ਚੈਨਲ ਦੇ ਰਾਹੀਂ ਆਪਣੇ ਮਾਧਿਅਮ ਰਾਹੀਂ ਦੱਸਾਂਗੇ ਵੀ ਬਾਈ ਤੋਂ ਲਵੇ ਲਵੇ, ਜਿਵੇਂ ਮੇਰੇ ਪਿੰਡ ਦੇ ਲਵੇ ਹੈਗਾ ਉਨਤਾਲੀ ਦਲੀ ਵਾਲੀ ਮੂਸਾ, ਬਾਈ ਤੋਂ ਸਿਫਾਰਿਸ਼ ਕਰਾਂਗੇ। ਬਾਈ ਕਹਿੰਦਾ ਰੇਸ਼ੇ ਵਾਲੀ ਲੱਕੜ ਆਪਾਂ ਸਪੈਸ਼ਲ ਵਧੀਆ ਬਣਾ ਕੇ ਲਾਉਣੇ ਆ, ਕਿਉਂਕਿ ਇਹ ਹਰੇਕ ਮਿਸਤਰੀ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਬਾਈ ਨੂੰ ਜੁੜੇ ਨੂੰ ਹੋ ਗਏ ਨੇ ਵੀਹ ਸਾਲ, ਵੀਹ ਸਾਲ ਦੇ ਲਗਭਗ, ਕਿਉਂਕਿ ਅਸੀਂ ਇਕੱਠੇ ਪੜ੍ਹੇ ਹਾਂ। ਵੀਹ ਸਾਲ ਲੱਕੜ ਨਾਲ ਬਾਈ ਜੁੜਿਆ ਹੋਇਆ, ਲੱਕੜ ਬਾਰੇ ਬਰੀਕੀ ਦੇ ਵਿੱਚ ਨੌਲੇਜ ਹੈ, ਕਿਉਂਕਿ ਉਨੀ ਆਪਾਂ ਨੂੰ ਨੌਲੇਜ ਨਹੀਂ। ਮੰਨ ਲਓ ਆਪਾਂ ਦਾ ਹੁਣ ਮੈਂ ਤਾਂ ਟੀਚਰ ਲਾਈਨ ਨਾਲ ਜੁੜਿਆ ਹੋਇਆ, ਟੀਚਰ ਲਾਈਨ ਬਾਰੇ ਜ਼ਿਆਦਾ ਪਤਾ ਹੈ। ਬਾਈ ਜੁੜਿਆ ਹੋਇਆ ਲੱਕੜ ਦੇ ਨਾਲ, ਇਹਦਾ ਲੱਕੜ ਦਾ ਜਦੋਂ ਹੱਥ ਮਾਰਦਾ ਬਾਈ ਕਹਿੰਦਾ ਵੀ ਸਾਨੂੰ ਉਦੋਂ ਪਤਾ ਲੱਗ ਜਾਂਦਾ ਲੱਕੜ ਸਾਡੀ ਕੰਮ ਦੀ ਹੈਗੀ ਹੈ ਕਿ ਨਹੀਂ ਹੈਗੀ। ਕੱਟ ਮਾਰ। ਲੈ ਮਿੱਤਰੋ, ਹੁਣ ਆਪਾਂ ਤੁਹਾਨੂੰ ਇਦੋਂ ਅੱਗੇ ਦਿਖਾਵਾਂਗੇ ਡਾਊਨ ਸੀਲਿੰਗ। ਡਾਊਨ ਸੀਲਿੰਗ ਤੇ ਬਾਈ ਨੂੰ ਕਿੰਨੇ ਰੁਪਏ ਲੇਬਰ ਪਈ ਹੈ, ਕਿੰਨੇ ਰੁਪਏ ਸਕੁਅਰ ਫੁੱਟ ਤੇ ਲੇਬਰ ਪਈ, ਉਹ ਦਿਖਾਵਾਂਗੇ ਆਪਾਂ ਥੋੜਾ ਤੁਹਾਨੂੰ। ਜਿਵੇਂ ਥ੍ਰੀ ਡੀ ਦੀ ਆਪਾਂ ਤੁਹਾਨੂੰ ਥ੍ਰੀ ਡੀ ਦਿਖਾਈ ਆ ਨਾ, ਥ੍ਰੀ ਡੀ ਤਾਂ ਪਈ ਆ ਸੌ ਕੁ ਰੁਪਏ ਲੇਬਰ। ਬਾਈ ਕਹਿੰਦਾ ਵੀ ਸੌ ਕੁ ਰੁਪਏ ਲੇਬਰ ਮੈਨੂੰ ਥ੍ਰੀ ਡੀ ਦੀ ਪੈ ਗਈ ਆ। ਤੇ ਮਿੱਤਰੋ ਅੱਜ ਅੱਗੇ ਆਪਾਂ ਇਹਨਾਂ ਦਿਖਾਵਾਂਗੇ, ਉਹ ਦਿਖਾਵਾਂਗੇ ਵੀ ਡਾਊਨ ਸੀਲਿੰਗ ਕਿਵੇਂ ਕਰੀ ਹੋਈ ਆ, ਕਿੰਨੀ ਸੋਹਣੀ ਆ, ਕਿੰਨੀ ਸ਼ਾਈਨਿੰਗ ਆ। ਹਜੇ ਤਿਆਰ ਹੋ ਰਹੀ ਆ, ਪੂਰੀ ਤਿਆਰ ਤਾਂ ਨਹੀਂ ਹੋਈ, ਲਾਈਟਾਂ ਲੂਟਾਂ ਵਗੈਰਾ ਲੱਗਣੀਆਂ ਉਹਦੇ ਵਿੱਚ, ਪਰ ਆਪਾਂ ਕੰਮ ਚੱਲਦੇ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਵਾਂਗੇ। ਆ ਜਾਓ। ਇੱਕ ਹੈਗੀ ਆ ਜੀ ਇਸ ਕਮਰੇ ਦੀ ਡਾਊਨ ਸੀਲਿੰਗ, ਜਿਹੜੀ ਪਹਿਲਾਂ ਬੜੀ ਮਿਹਨਤ ਦੇ ਨਾਲ ਤਿਆਰ ਕੀਤੀ ਗਈ ਹੈ ਤੇ ਕਮਰੇ ਹਜੇ ਤਿਆਰ ਹੋ ਰਹੇ ਨੇ। ਇਹ ਕਹਿੰਦਾ ਵੀ ਜਿਹੜੀ ਇਹ ਡਾਊਨ ਸੀਲਿੰਗ ਆ ਭਾਈ ਬਲਰਾਜ ਕਹਿੰਦਾ ਵੀ ਮੈਨੂੰ ਪਈ ਹੈ ਇੱਕ ਸੌ ਵੀਹ ਰੁਪਏ ਲੇਬਰ ਪਈ ਹੈ, ਕਹਿੰਦਾ ਵੀਹ ਰੁਪਏ ਪੱਚੀ, ਕਿਉਂਕਿ ਇਹ ਲਾਈਟਾਂ ਵਗੈਰਾ ਲੱਗਣੀਆਂ ਨੇ, ਉਹਦੀ ਲੇਬਰ ਅੱਡ ਪੈ ਜਾਣੀ ਹੈ। ਤੇ ਅੱਗੇ ਵੀ ਡਾਊਨ ਸੀਲਿੰਗ ਹੈ ਜਿਹੜੀ ਉਹ ਸੋਹਣੀ ਹੋਈ ਹੈ, ਹਲੇ ਕੰਪਲੀਟ ਪੂਰੀ ਹੋਣੀ ਹੈ। ਇਹਦੀ ਵੀ ਬਾਈ ਕਹਿੰਦਾ ਵੀ ਇੱਕ ਸੌ ਵੀਹ, ਇੱਕ ਸੌ ਵੀਹ ਪੱਚੀ ਰੁਪਏ ਮੈਨੂੰ ਜਿਹੜੀ ਲੇਬਰ ਆ ਉਹ ਪੈ ਗਈ ਹੈ। ਤੇ ਕੁਛ ਬਾਈ ਨੇ ਇੱਧਰ ਪੌੜੀਆਂ ਤਿਆਰ ਕਰ ਰਹੇ ਨੇ ਭਰਾ, ਇਹ ਦਿਖਾ ਦੇ ਕੈਮਰਾਮੈਨ ਨੂੰ, ਦਿਖਾਓ ਪੌੜੀਆਂ, ਕਿਉਂਕਿ ਇਹ ਭਰਾ ਵੀ ਆਪਣੇ ਰਿਸ਼ਤੇਦਾਰ ਵਾਂਗੂ ਨੇ। ਬਾਈ ਦਾ ਪਿੰਡ ਹੈਗਾ ਫੱਤਾ, ਕਿਉਂਕਿ ਨਾਲ ਹੀ ਪਿੰਡ ਗੋਲਿਆਂ ਵਾਲਾ ਇੱਥੇ ਆਪਣੀ ਰਿਸ਼ਤੇਦਾਰੀ ਹੈ। ਬਾਈ ਕਹਿੰਦਾ ਵੀ ਕੱਲ੍ਹ ਨੂੰ ਤੁਹਾਨੂੰ ਬਰੀਕ ਜਾਣਕਾਰੀ ਇਸ ਪੱਥਰ ਬਾਰੇ ਵੀ ਦੇਵਾਂਗੇ ਵੀ ਕਿੰਨੇ ਰੁਪਏ ਅਸੀਂ ਲੇਬਰ ਲੈਂਦੇ ਹਾਂ ਤੇ ਕਿਵੇਂ ਪੌੜੀਆਂ ਨੂੰ ਤਿਆਰ ਕਰਦੇ ਹਾਂ। ਡਾਊਨ ਸੀਲਿੰਗ ਇਸ ਕਮਰੇ ਦੀ ਵੀ ਤਿਆਰ ਹੋ ਗਈ ਤੇ ਇਹਦਾ ਕੰਮ ਚੱਲ ਰਿਹਾ ਹੈ ਤੇ ਇਹ ਅੱਗੇ ਰਸੋਈ ਹੈ, ਰਸੋਈ ਦੀ ਡਾਊਨ ਸੀਲਿੰਗ ਦਾ ਵੀ ਕੰਮ ਲਗਭਗ ਜੀ ਚੱਲੀ ਜਾਂਦਾ ਹੈ। ਤੇ ਬਾਈ ਕਹਿੰਦਾ ਉਹ ਲੇਬਰ ਇਹਦੀ ਆਪਾਂ ਨੂੰ ਪੈ ਗਈ ਹੈ ਇੱਕ ਸੌ ਵੀਹ ਰੁਪਏ, ਵੀਹ ਕਹਿ ਲਓ, ਪੱਚੀ ਕਹਿ ਲਓ, ਕਿਉਂਕਿ ਹਜੇ ਕੰਪਲੀਟ ਪੂਰਾ ਹੋਣਾ ਮਕਾਨ ਨੇ, ਪੱਥਰ ਨੇ ਵੀ ਹਜੇ ਕੰਪਲੀਟ ਵਗੈਰਾ ਸਾਰਾ ਹੋ ਜਾਣਾ ਆਉਣ ਵਾਲੇ ਟਾਈਮ ਦੇ ਨਾਲ। ਡਾਊਨ ਸੀਲਿੰਗ ਇੱਧਰ ਵੀ ਚੱਲ ਰਹੀ ਹੈ ਹਜੇ, ਇਹਨਾਂ ਤਾਰਾਂ ਵਗੈਰਾ ਪਾ ਤੀਆਂ ਹੈ। ਤੇ ਆਪਾਂ ਜਦੋਂ ਪੂਰੀ ਕੰਪਲੀਟ ਹੋ ਗਈ, ਫਿਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਬਾਈ ਰਾਜ ਤੋਂ ਤੁਹਾਨੂੰ ਫਿਰ ਵੀਡੀਓ ਸ਼ੂਟ ਕਰਕੇ ਇੱਕ ਜ਼ਰੂਰ ਦਿਖਾਵਾਂਗੇ। ਆਪਣੇ ਚੈਨਲ ਦੇ ਉੱਤੇ ਹੈ ਸਾਰਿਆਂ ਦਾ ਸਵਾਗਤ, ਦਿਲੋਂ ਧੰਨਵਾਦ ਜਿਹੜੇ ਆਪਾਂ ਨੂੰ ਦੇਖ ਰਹੇ, ਪਿਆਰ ਮਿਲ ਰਿਹਾ ਆਪਣੇ ਚੈਨਲ ਤੇ, ਆਪਾਂ ਨੂੰ ਬੜਾ ਪਿਆਰ ਮਿਲ ਰਿਹਾ ਤੇ ਸਾਰਿਆਂ ਦਾ ਦਿਲੋਂ ਧੰਨਵਾਦ, ਜਿਉਂਦੇ ਵਸਦੇ ਰਹੋ। ਠੀਕ ਹੈ ਜੀ, ਸ਼ੁਕਰੀਆ, ਧੰਨਵਾਦ। ਆਪਾਂ ਕੁਝ ਸ਼ੂਟ ਪਹਿਲਾਂ ਬਾਈ ਬਲਰਾਜ ਦੀਆਂ ਕੋਠੀਆਂ ਦਾ ਲਿਆ ਵੀ ਲੱਕੜ ਲੱਗ ਰਹੀ ਹੈ ਜਿਹੜੀ ਇਹਦੇ ਵਿੱਚ ਹਨਾ। ਫਿਰ ਆਪਾਂ ਇਹ ਤੋਂ ਬਾਅਦ ਡਾਊਨ ਸੀਲਿੰਗ ਤੇ ਫੋਕਸ ਕਰਾਂਗੇ, ਜਿਹੜੀ ਅਗਲੀ ਵੀਡੀਓ ਆਊ ਆਪਣੀ। ਜਿਹੜੀਆਂ ਕੋਠੀਆਂ ਨੇ ਉਹ ਤਿਆਰ ਹੋ ਰਹੀਆਂ ਮਿੱਤਰੋ ਹਨਾ। ਕੋਠੀਆਂ ਦੀ ਸ਼ਾਈਨਿੰਗ ਸੋਹਣੀ ਬਣ ਰਹੀ ਹੈ ਕਿਉਂਕਿ ਰੋਡ ਦੇ ਉੱਤੇ ਹੈ। ਇੱਧਰ ਬਣ ਰਿਹਾ ਬਾਈ ਦਾ ਘੋੜੀਆਂ ਵਾਲਾ ਫਾਰਮ ਦੀ ਤਿਆਰੀ ਹੋ ਰਹੀ ਹੈ, ਹਜੇ ਕੰਪਲੀਟ ਨਹੀਂ ਹੋਇਆ ਪੂਰਾ ਕੰਮ। ਤੇ ਇਹ ਹੈਗੀ ਹੈ ਜੀ ਜਿਹਦੇ ਵਿੱਚ ਬਾਈ ਜੀ ਦੀਆਂ ਘੋੜੀਆਂ ਬੰਨੀਆਂ ਜਾਣੀਆਂ ਨੇ। ਘੋੜਾ ਬਾਈ ਕੋਲੇ ਬੜਾ ਮਹਿੰਗਾ ਹੈਗਾ, ਜਿਹੜਾ ਸਾਹਨ ਘੋੜਾ ਇਹਨਾਂ ਨੇ ਰੱਖਿਆ ਹੋਇਆ ਹੈ। ਅੱਗੇ ਵੀ ਇਹਨਾਂ ਦੀ ਸੰਦਾਂ ਸੁੰਦਾਂ ਵਾਸਤੇ ਜਿਹੜੇ ਤਿਆਰ ਹੋ ਰਹੇ ਨੇ, ਭਰਾ ਨੂੰ ਮਿਲਣ ਆਏ ਨੇ ਥਾਰ ਤੇ ਬਾਈ ਕੋ, ਬਾਈ ਦੇ ਮਿੱਤਰ ਹੋਣਗੇ। ਤੇ ਜਿਹੜੀਆਂ ਕੋਠੀਆਂ ਨੇ ਮਿੱਤਰੋ ਉਹ ਤਿਆਰੀ ਚੱਲ ਰਹੀ ਹੈ ਹਜੇ, ਜਿਵੇਂ ਪੇਂਟ ਹੋ ਰਿਹਾ ਹੈ ਤੇ ਪੇਂਟ ਹੋ ਕੇ ਕੋਠੀਆਂ ਜਦੋਂ ਤਿਆਰ ਹੋ ਗਈਆਂ ਫਿਰ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਬਾਈ ਰਾਜ ਤੋਂ ਲੈ ਕੇ ਦੱਸਾਂਗੇ, ਕਿਉਂਕਿ ਉਹ ਤੋਂ ਪੁੱਛਾਂਗੇ ਕਿੰਨੇ ਪੈਸੇ ਲੱਗੇ ਨੇ ਤੇ ਕਿਵੇਂ ਕਿਵੇਂ ਉਹਨਾਂ ਨੂੰ ਕਿੰਨੇ ਕਿੰਨੇ ਰੁਪਏ ਡਾਊਨ ਸੀਲਿੰਗ ਪਈ ਹੈ, ਕਿੰਨੇ ਰੁਪਏ ਲੱਕੜ ਪਈ ਹੈ। ਤੇ ਮਿੱਤਰੋ ਇਹ ਜਾਣਕਾਰੀ ਆਪਾਂ ਦੇਵਾਂਗੇ ਘੱਟੋ ਘੱਟ ਦੋ ਮਹੀਨਿਆਂ ਨੂੰ ਤੁਹਾਨੂੰ ਹਜੇ ਪੂਰੀ ਕੋਠੀ, ਕਿਉਂਕਿ ਬਾਈ ਦੀ ਦੋਨੇ ਕੋਠੀਆਂ ਦੋਨੇ ਭਰਾਵਾਂ ਦੀਆਂ ਤਿਆਰ ਹੋ ਜਾਣੀਆਂ। ਨਾਲ ਬਿੱਟੂ ਭਰਾ ਦੀ ਕੋਠੀ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਕੋਠੀਆਂ ਦੀ ਤੁਹਾਨੂੰ ਬਰੀਕੀ ਦੇ ਵਿੱਚ ਕੱਲੀ ਕੱਲੀ ਚੀਜ਼ ਬਾਰੇ ਆਪਣੇ ਚੈਨਲ ਦੇ ਉੱਤੇ ਆਪਾਂ ਜਾਣਕਾਰੀ ਦਿੰਦੇ ਰਹਾਂਗੇ। ਤੇ ਮਿੱਤਰੋ ਹੁਣ ਆਪਾਂ ਜਾ ਕੇ ਅੱਗੇ ਥੋੜੀ ਡਾਊਨ ਸੀਲਿੰਗ ਬਾਰੇ ਬਾਈ ਮਿਸਤਰੀ ਨਾਲ ਗੱਲ ਕਰਕੇ ਡਾਊਨ ਸੀਲਿੰਗ ਬਾਰੇ ਤੁਹਾਨੂੰ ਫੋਕਸ ਕਰਕੇ ਦਿਖਾਵਾਂਗੇ।